ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਮਾਰਕੀਟ ਦਿਖਾਵਾਂਗੇ ਸੈਨ ਇਗਨੇਸੀਓ ਦੀ, ਅਹ ਜਿਹੜਾ ਬਲੀਜ਼ ਦੇ ਵਿੱਚ ਪੈਂਦਾ, ਕਾਇਓ ਡਿਸਟ੍ਰਿਕਟ ਦਾ। ਇਹ ਜਿਹੜੀ ਮਾਰਕੀਟ ਆ, ਹਫ਼ਤੇ 'ਚ ਤਿੰਨ ਦਿਨ ਲੱਗਦੀ ਆ, ਮੰਗਲਵਾਰ, ਸ਼ੁੱਕਰਵਾਰ ਤੇ ਸ਼ਨੀਵਾਰ। ਤੇ ਸ਼ਨੀਵਾਰ ਨੂੰ ਥੋੜਾ ਮਤਲਬ ਕਾਫੀ ਸ਼ਾਪ ਹੁੰਦੀਆਂ, ਜਿੱਦਾਂ ਮੇਲਾ ਲੱਗਾ ਹੁੰਦਾ, ਇਸ ਹਿਸਾਬ ਨਾਲ ਵੱਖ-ਵੱਖ ਤਰ੍ਹਾਂ ਦੀਆਂ ਦੁਕਾਨਾਂ ਹੁੰਦੀਆਂ, ਉਹ ਤੁਹਾਨੂੰ ਦਿਖਾਉਂਦੇ ਆ ਅੱਜ। ਆਹ ਫਰੂਟ ਦੀਆਂ ਦੁਕਾਨਾਂ ਜੀ। ਸਬਜ਼ੀਆਂ ਵੱਖ-ਵੱਖ ਤਰ੍ਹਾਂ ਦੀਆਂ। ਇਹ ਖਾਣ ਪੀਣ ਦਾ ਸਮਾਨ ਸਟਾਲ ਲਾ ਕੇ ਬੈਠੇ ਆ। ਖਾਣਾ ਪੀਣਾ ਇਹਨਾਂ ਦੀ ਜਿਹੜੀ ਬਲੀਜ਼ੀਅਨ ਖਾਣਾ ਉਹੀ ਖਾਂਦੇ ਆ ਇਹ, ਉਹਦੇ ਸਟਾਲ ਲਾਏ ਹੋਏ ਆ। ਇਹ ਸਾਰਾ ਦਿਨ ਸ਼ਨੀਵਾਰ ਲੱਗੇ ਰਹਿਣਗੇ, ਬਾਕੀ ਦੇ ਦਿਨਾਂ 'ਚ ਨਹੀਂ ਹੁੰਦਾ। ਦੇਖੋ, ਇਹ ਲਾਈਨ ਪੂਰੀ ਸਾਰੀ ਖਾਣੇ ਵਾਲਿਆਂ ਦੀ। ਨਹੀਂ ਨਹੀਂ, ਆ ਇੱਥੇ ਦੀ ਮੀਟ ਮਾਰਕੀਟ ਆ ਜੀ। ਆ ਸਬਜ਼ੀ ਦੀ ਦੁਕਾਨ ਆ ਜੀ। ਆ ਕਰੇਲੇ ਆ ਇੱਥੇ ਦੇ, ਕਾਫੀ ਵੱਡੇ ਸਾਈਜ਼ ਦੇ ਆ। ਸ਼ਕਲ ਵੀ ਇਹਦੀ ਹੋਰ ਆ, ਇੰਡੀਆ ਨਾਲ ਨਹੀਂ ਮਿਲਦੀ ਜੁਲਦੀ। ਆ ਕੀ ਹੈ ਵੇਖੇ? ਤੋਰੀ। ਆਪਣੀ ਜਿਹੜੀ ਰਾਮ ਤੋਰੀ ਹੁੰਦੀ ਹੈ, ਇਹਨੂੰ ਆਪਾਂ ਕਹਿੰਦੇ ਘੀਏ ਤੋਰੀ, ਇਹ ਉਹ ਆ, ਸ਼ਕਲ ਇਹਦੀ ਵੀ ਕੋਈ ਹੋ ਰਹੀ ਆ। ਤੇ ਇੱਧਰ ਚੌਲਾਈ ਹੈਗੀ ਆ ਤੇ ਆ ਮੇਥੇ ਹੈਗੇ ਆ। ਤੇ ਅਸੀਂ ਇਹਨਾਂ ਕੋਲੋਂ ਸਾਗ ਖਰੀਦਿਆ।
Six dollars.
ਜਿਹੜਾ ਸਾਗ ਆ, ਉਹ ਇਸ ਤਰ੍ਹਾਂ ਦਾ ਹੁੰਦਾ ਇੱਥੇ।
No, if I buy two.
ਪਾਲਕ ਇਹਨਾਂ ਦੇ ਕੋਲ ਹੈ ਨਹੀਂ ਜੀ, ਉਹ ਹੁਣ ਦੂਸਰੀ ਸ਼ਾਪ ਤੋਂ ਲਵਾਂਗੇ ਆਪਾਂ। ਆ ਭਿੰਡੀਆਂ ਆ ਜੀ, ਪੁਦੀਨਾ ਆ, ਗੰਨਾ ਕੱਟ ਕੇ ਰੱਖਿਆ, ਛਿੱਲਿਆ।
ਇਹਨਾਂ ਨੇ ਨਾਲ ਨਾਲ ਦਾਲਾਂ ਵੀ ਰੱਖੀਆਂ ਜੀ। ਕਾਲੇ ਰਾਜਮਾ ਆ, ਆ ਭੂਰੇ ਆ, ਬਾਕੀ ਸਾਰੀਆਂ ਸਬਜ਼ੀਆਂ ਇਹਨੇ ਵੀ ਰੱਖੀਆਂ। ਸਬਜ਼ੀ ਔਰ ਫਰੂਟ ਦੀਆਂ ਜਿਹੜੀਆਂ ਵੱਡੀਆਂ ਦੁਕਾਨਾਂ ਆ, ਇਹਨਾਂ ਨੇ ਹਰ ਇੱਕ ਨੇ ਦਾਲਾਂ ਵੀ ਰੱਖੀਆਂ ਨਾਲ। ਜਿਹੜੀਆਂ ਦਾਲਾਂ ਵੀ ਆ, ਉਹ ਰਾਜਮਾ ਹੀ ਆ ਹਰੇ ਕੋਲ, ਕਾਲੇ ਤੇ ਬਰਾਊਨ। ਹੋਰ ਕੋਈ ਦਾਲ ਨਹੀਂ ਹੈਗੀ ਇਹਨਾਂ ਦੇ। ਇਹਨਾਂ ਨੂੰ ਦਾਲਾਂ ਬਾਰੇ ਜ਼ਿਆਦਾ ਜਾਣਕਾਰੀ ਹੈ ਨਹੀਂ। ਕਈਆਂ ਤਾਂ ਇਦਾਂ ਛੋਟੀਆਂ ਰੇਹੜੀਆਂ ਟਾਈਪ ਲਾਈਆਂ, ਛੋਟ ਛੋਟੀਆਂ ਦੁਕਾਨਾਂ, ਤੇ ਕਈ ਦੁਕਾਨਾਂ ਕਾਫੀ ਵੱਡੀਆਂ। ਇਹਨਾਂ ਕੋਲ ਵੀ ਦੇਖੋ ਛੋਟੀ ਜਿਹੀ ਦੁਕਾਨ ਆ, ਦਾਲਾਂ ਇਹਨਾਂ ਨੇ ਵੀ ਰੱਖੀਆਂ ਹੋਈਆਂ। ਸਬਜ਼ੀ ਔਰ ਫਰੂਟ ਦੀਆਂ ਦੁਕਾਨਾਂ ਜ਼ਿਆਦਾ। ਇਹ ਜ਼ੁਕੀਨੀ ਆ ਜੀ, ਸ਼ਿਮਲਾ ਮਿਰਚ, ਟਮਾਟਰ, ਇਹ ਪੀਲੇ ਰੰਗ ਦੀਆਂ ਸ਼ਿਮਲਾ ਮਿਰਚਾਂ, ਆਹ ਨਿੰਬੂ ਹੈਗੇ ਆ ਜੀ, ਭਿੰਡੀ, ਇਹ ਬੀਨਸ, ਗੋਭੀ, ਬਰੋਕਲੀ। ਕਰੀਬ ਕਰੀਬ ਸਬਜ਼ੀਆਂ ਉਹੀ ਆ ਜੋ ਆਪਣੇ ਪੰਜਾਬ 'ਚ, ਬੈਂਗਣ, ਗਾਜਰ, ਸ਼ਕਲਾਂ ਵੱਖਰੀਆਂ ਵੱਖਰੀਆਂ, ਚੁਕੰਦਰ, ਖੀਰਾ ਹੋ ਗਿਆ ਜੀ, ਕੱਦੂ ਹੋ ਗਿਆ। ਇਸ ਸਾਈਡ ਤੇ ਸ਼ੱਕਰਕੰਦੀਆਂ ਔਰ ਦਾਲਾਂ ਰੱਖੀਆਂ ਹੋਈਆਂ ਇਹਨ ਵੀ। ਇਹ ਅਦਰਕ ਆ ਜੀ, ਇਹਦੇ ਕੋਲ ਨਿੰਬੂ ਵੀ ਹੈਗੇ ਛੋਟੇ ਸਾਈਜ਼ ਦੇ, ਛੱਲੀਆਂ ਇੱਦਾਂ ਵੇਚਦੇ ਆ ਇਹ। ਪੁਦੀਨਾ ਵੀ ਇਸ ਤਰ੍ਹਾਂ ਪੈਕ ਕੀਤਾ ਹੋਇਆ। ਇਹਨੇ ਫਰੂਟ ਹੀ ਜ਼ਿਆਦਾ ਰੱਖੇ ਹੋਏ ਆ, ਅੰਬ ਆ ਤੇ ਆਪਣਾ ਖਰਬੂਜਾ ਜੀ, ਉਹ ਨਾਰੀਅਲ ਚੱਕੀ ਫਿਰਦਾ, ਸੇਬ ਹੈਗੇ ਆ। ਆ ਪਿਆਜ਼ ਦੀਆਂ ਭੂਕਾਂ ਹੈਗੀਆਂ ਇਹਦੇ ਕੋਲ।
ਇਹਦੇ ਕੋਲ ਆਪਾਂ ਲਸਣ ਤੇ ਟਮਾਟਰ ਲੈਨੇ ਆ ਹੁਣ। ਮੂੰਗਫਲੀ ਇਹਨਾਂ ਨੇ ਇੱਦਾਂ ਥੋੜ੍ਹੇ ਥੋੜ੍ਹੇ ਪੈਕਟਾਂ 'ਚ ਪੈਕ ਕੀਤੀ ਹੈ। ਲਸਣ ਜਿਹੜਾ ਹੈਗਾ ਆ, ਉਹ ਵੀ ਇਸ ਤਰ੍ਹਾਂ ਤਿੰਨ ਤਿੰਨ ਲਸਣ ਗੱਠੀਆਂ ਇੱਕ 'ਚ ਪਾਈਆਂ ਹੋਈਆਂ। ਤੇ ਛੱਲੀਆਂ ਵੀ ਹਰ ਕੋਲ ਇੱਕ 'ਚ ਤਿੰਨੇ ਪੈਕ ਆ। ਇਹਦੇ ਕੋਲ ਵੈਸੇ ਛੱਲੀਆਂ ਜੀ ਭੁੰਨ ਕੇ ਵੇਚਣ ਵਾਲੀਆਂ। ਧਨੀਆ ਵੀ ਇਹਦੇ ਕੋਲ ਖੁੱਲ੍ਹਾ ਹੀ ਪਿਆ। ਇਹ ਕੋਈ ਦੇਸੀ ਬੰਦਾ ਲੱਗਦਾ। ਲਓ ਜੀ, ਇਹਦੇ ਕੋਲੋਂ ਆਪਾਂ ਵੀ ਛੱਲੀਆਂ ਲੈਣੇ ਥੋੜ੍ਹੀਆਂ ਜਿਹੀਆਂ, ਦੇਖਦੇ ਹਾਂ ਕੀ ਟੇਸਟ ਆ ਇੱਥੇ ਬਲੀਜ਼ ਦੀਆਂ ਛੱਲੀਆਂ ਦਾ। ਤੇ ਤਿੰਨ ਛੱਲੀਆਂ ਦੇਣ ਲੱਗਾ ਆਪਾਂ ਨੂੰ ਇੱਕ ਬਲੀਜ਼ੀਅਨ ਡਾਲਰ ਦੀਆਂ। ਆਹ ਸਾਈਡ ਬੱਚਿਆਂ ਦੇ ਖਿਡੌਣਿਆਂ ਦਾ ਕਿਸੇ ਨੇ ਸਟਾਲ ਲਾਇਆ ਤੇ ਆਹ ਸਾਈਡ ਤੇ ਕੱਪੜਿਆਂ ਦੀਆਂ ਦੁਕਾਨਾਂ ਖੋਲ੍ਹੀਆਂ ਛੋਟੀਆਂ ਛੋਟੀਆਂ। ਇਸ ਸਾਈਡ ਤੇ ਇਹਨਾਂ ਨੇ ਕੱਪੜੇ ਦੀਆਂ ਦੁਕਾਨਾਂ ਵਿੱਚ ਹੀ ਮਨਿਆਰੀ ਦੀਆਂ ਖੋਲ੍ਹੀਆਂ ਹੋਈਆਂ। ਆਪਾਂ ਇੱਕ ਗੈਲਨ ਲਿਆ ਜੀ ਵੀਹਾਂ ਡਾਲਰਾਂ ਦਾ, ਬਲੀਜ਼ੀਅਨ ਡਾਲਰ ਦਾ, ਦੂਸਰੇ ਦਾ ਨਾਰੀਅਲ ਦਾ ਪਾਣੀ। ਇਹ ਫਰੈਸ਼ ਨਾਰੀਅਲ ਦਾ ਇੱਦਾਂ ਕੱਢ ਕੇ ਦਿੰਦੇ ਆ ਕੱਟ ਕੇ। ਹੁਣ ਅਸੀਂ ਇੱਕ ਇਹਨਾਂ ਕੋਲੋਂ ਲੈ ਲਿਆ ਵੀਹਾਂ ਡਾਲਰਾਂ ਦਾ। ਕਮ ਕਮ ਕਮ। ਆ ਇਹਦੇ ਕੋਲ ਡਰੈਗਨ ਫਰੂਟ ਵੀ ਹੈ, ਇਸ ਬੰਦੇ ਨੇ ਰੱਖੇ ਹੋਏ ਆ ਡਰੈਗਨ ਫਰੂਟ। ਤੇ ਆਹ ਜਿਹੜਾ ਤਰਬੂਜ਼ ਆ, ਇਸ ਤਰ੍ਹਾਂ ਕੱਟ ਕੇ ਪੀਸ। ਉਹ ਪਾਈਨਐਪਲ ਆ, ਉਹਦਾ ਰੇਟ ਲਿਖਿਆ ਹੋਇਆ ਨਹੀਂ ਮੇਜਰ ਕਰਕੇ। ਪਪੀਤਾ ਵੀ ਹੈਗਾ। ਵੱਖ-ਵੱਖ ਰੇਟ ਆ ਜਿਹਦੇ ਸਾਈਜ਼ ਦੇ ਹਿਸਾਬ ਨਾਲ ਤੋਲ ਕੇ। ਉੱਪਰ ਇਹਨਾਂ ਨੇ ਉਹ ਕਲਿੰਗ ਫਿਲਮ ਚਾੜੀ ਹੋਈ ਆ।
Yeah.
Okay.
Okay, thank you.
Okay, thank you. ਜਿਹੜੀ ਦੋਸਤੋ ਇੱਥੇ ਪਾਪੂਲੇਸ਼ਨ ਆ ਇਹਨਾਂ ਦੀ, ਇਹ ਮਿਕਸ ਜਿਹੀ ਆ, ਕਾਲੇ ਨਸਲ ਦੇ ਲੋਕ ਆ, ਬਾਕੀ ਸੱਤਰ ਮਿਕਸ ਹੀ ਆ, ਵਿੱਚ ਏਸ਼ੀਅਨ ਤੇ ਹੋਰ ਜਿਹੜੇ ਇੱਥੇ ਦੇ ਬਲੀਜ਼ੀਅਨ ਹੈਗੇ ਆ। ਆ ਇਹਨਾਂ ਨੇ ਟਰੱਕ ਲਾਏ ਹੋ ਜੀ ਆਪਣਾ, ਡਾਇਰੈਕਟ ਕੰਪਨੀਆਂ ਵਾਲੇ ਲਿਆ ਕੇ ਚਿਕਨ ਵੇਚਦੇ ਆ। ਇਹ ਹਰ ਸ਼ਨੀਵਾਰ ਨੂੰ ਹੁੰਦੇ ਆ ਔਰ ਪੰਜ ਚਾਰ ਘੰਟੇ ਲਈ ਲਾਉਂਦੇ ਆ। ਸਵੇਰੇ ਅਰਲੀ ਆ ਜਾਂਦੇ ਆ ਤੇ ਤਕਰੀਬਨ ਇਹ ਗਿਆਰਾਂ ਕੁ ਵਜੇ ਵੇਚ ਕੇ ਚਲੇ ਜਾਂਦੇ ਆ। ਤਿੰਨ ਟਰੱਕ ਲੱਗੇ ਹੋਏ ਆ ਇੱਥੇ।
ਇਹ ਗੱਡੀਆਂ ਵਾਲੇ ਦੋਸਤੋ ਖੁੱਲ੍ਹਾ ਨਹੀਂ ਵੇਚਦੇ, ਇਹ ਨਹੀਂ ਪੈਕ ਕੀਤਾ ਹੁੰਦਾ ਜਿੱਦਾਂ ਕੰਪਨੀਆਂ ਨੇ, ਉਹੀ ਲਿਆ ਕੇ ਵੇਚਦੇ ਆ। ਆਹ ਇਹਦੀ ਰੇਟ ਲਿਸਟ ਲਾਈ ਹੋਈ ਇਹਨਾਂ ਨੇ। ਇਹ ਪੰਜਾਂ ਚੌਂ ਘੰਟਿਆਂ ਦੇ ਵਿੱਚ ਨਾ ਕਾਫੀ ਵੱਡੀ ਤਾਦਾਦ 'ਚ ਆਪਣੀ ਵਿਕਰੀ ਕਰਕੇ ਚਲੇ ਜਾਂਦੇ ਆ। ਤੇ ਆਉਂਦੇ ਹਰ ਹਮੇਸ਼ਾ ਸ਼ਨੀਵਾਰ ਨੂੰ ਜਾਂ ਹੋਰ ਕਿਸੇ ਦਿਨ ਨਹੀਂ ਟਰੱਕ ਮਿਲਦੇ। ਆ ਫੁੱਲਾਂ ਵਾਲੇ ਬੂਟੇ ਵੇਚ ਰਿਹਾ ਗੱਡੀ 'ਚ ਲਿਆ ਕੇ। ਗੱਡੀਆਂ ਦਾ ਕਾਰੋਬਾਰ ਦੋਸਤੋ ਇੱਥੇ ਬਹੁਤ ਆ, ਜਿਹੜੀਆਂ ਟੈਕਸੀਆਂ ਟੈਕਸੀਆਂ ਦਾ ਕੰਮ ਬਹੁਤ ਜ਼ਿਆਦਾ। ਦੋਸਤੋ, ਆਸ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਬਹੁਤ ਚੰਗਾ ਲੱਗੂਗਾ, ਤੇ ਜੇ ਤੁਸੀਂ ਪਸੰਦ ਕਰਦੇ ਹੋ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਲਾ ਬਲੌਗ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।